ਦੇ ਵਿੱਚ ਵੀ ਕੋਈ ਦੁੱਖ ਨਹੀਂ ਰਿਹਾ, ਸਾਰੇ ਖੁਸ਼ੀਆਂ ਹੀ ਖੁਸ਼ੀਆਂ ਨੇ। ਇਸ ਤਰ੍ਹਾਂ ਸਤਿਗੁਰ ਜੀ ਤਲਵੰਡੀ ਨਗਰ ਦੇ ਵਿੱਚ ਵਰਤ ਰਹੇ ਨੇ। ਮਨੁੱਖ ਲਗਾਤਾਰ ਸਤਿਗੁਰਾਂ ਨੂੰ ਮਿਲਣ ਵਾਸਤੇ ਆਉਂਦੇ ਨੇ, ਸ਼ਲਾਘਾ ਕਰਦੇ ਨੇ, ਉਹਨਾਂ ਦੇ ਗੁਣਾਂ ਦੇ ਬਾਰ-ਬਾਰ ਵਿਚਾਰ ਕਰਦੇ ਨੇ, ਮਿੱਠੇ ਬਚਨ ਬੋਲਦੇ ਨੇ। ਸੁਭਾਅ ਬੜਾ ਸਤਿਗੁਰਾਂ ਦਾ ਕੋਮਲ ਹੈ, ਹੰਕਾਰ ਆਦਿ ਵਰਗਾ ਉਹਨਾਂ ਵਿੱਚ ਕੋਈ ਮਾੜਾ ਔਗਣ ਨਹੀਂ ਹੈ। ਉਦਾਰ ਚਿੱਤ ਨੇ ਅਤੇ ਮਤ ਸੰਤਾਂ ਵਾਂਗ ਸੁਸ਼ੀਲ ਹੈ। ਪ੍ਰੇਮਮਈ ਸੁੰਦਰ ਛਬੀਲਾ ਸਰੂਪ ਹੈ, ਵਿਸ਼ੇ ਵਾਸ਼ਨਾ ਦੀ ਜੜ ਹੀ ਨਹੀਂ ਹੈ। ਖੁਸ਼ੀ ਗਮੀ ਤੋਂ ਹਿਰਦਾ ਜਿਹੜਾ ਹੈ ਬਿਲਕੁਲ ਨਿਰਲੇਪ ਹੈ। ਸੁਲਤਾਨਪੁਰ ਜਾ ਕੇ ਕਮਾਈ ਕੀਤੀ ਹੈ, ਇੰਨੀ ਕਮਾਈ ਕੀਤੀ ਹੈ ਕਿ ਕਿਸੇ ਗੱਲ ਦੀ ਤੋਟ ਹੀ ਨਹੀਂ ਰਹੀ। ਗਰੀਬਾਂ ਨੂੰ ਬਹੁਤ ਇਹਨਾਂ ਨੇ ਦਾਨ ਦਿੱਤਾ ਹੈ, ਹਰ ਥਾਂ ਉਹਨਾਂ ਦੀ ਸੁੰਦਰ ਕੀਰਤੀ ਫੈਲੀ ਹੋਈ ਹੈ। ਇਸ ਤਰ੍ਹਾਂ ਨਿੱਜ ਜਸ ਦਾ ਵਿਸਤਾਰਾ ਹੋਇਆ। ਮੁਕਤੀ ਦੇ ਦਾਤੇ ਇੱਕ ਮਹੀਨਾ ਹੁਣ ਗੁਰਮੁਖੋ ਤਲਵੰਡੀ ਦੇ ਵਿੱਚ ਠਹਿਰੇ ਨੇ। ਫਿਰ ਸੁਲਤਾਨਪੁਰ ਜਾਣ ਦੀ ਸਤਿਗੁਰੂ ਧੰਨ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਜੀ ਨੇ ਤਿਆਰੀ ਕਰ ਲਈ ਹੈ। ਰਾਏ ਬੁਲਾਰ ਨੂੰ ਮਿਲਣ ਦੀ ਪ੍ਰੀਤ ਤੇ ਵਿਚਾਰ ਕੀਤਾ ਹੈ। ਰਾਏ ਬੁਲਾਰ ਤਦ ਇਕੱਲਾ ਬੈਠਾ ਹੋਇਆ ਸੀ। ਬੜੇ ਆਦਰ ਦੇ ਨਾਲ ਉਹਨਾਂ ਦੇ ਪਾਸ ਸਤਿਗੁਰੂ ਧੰਨ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜਾ ਕੇ ਬੈਠੇ ਨੇ। ਤੇ ਫਿਰ ਸੁਲਤਾਨ ਗੁਰੂ ਧੰਨ ਹੱਥ ਜੋੜ ਕੇ ਰਾਏ ਬੁਲਾਰ ਨੇ ਬਚਨ ਕੀਤੇ। ਕਹਿਣ ਲੱਗਾ, ਮੇਰੇ ਧੰਨ ਭਾਗ ਨੇ ਤੁਸੀਂ ਮੈਨੂੰ ਆ ਕੇ ਦਰਸ਼ਨ ਦਿੱਤੇ ਨੇ। ਮੈਂ ਆਪਣੇ ਆਪ ਨੂੰ ਧੰਨ ਸਮਝਦਾ ਹਾਂ। ਸ਼੍ਰੋਮਣੀ ਗਿਆਨਵਾਨ, ਕਿਰਪਾ ਨਿਧਾਨ, ਕਲਾਵਾਨ, ਕਲਪਨਾ ਰਹਿਤ, ਗੁਣਾਂ ਦੀ ਖਾਣ। ਮੈਂ ਜਗਤ ਦੇ ਕਲੇਸ਼ਾਂ ਦੇ ਵਿੱਚ ਫਸਿਆ ਰਹਿਣਾ, ਸਰਕਾਰੀ ਜੋ ਸੰਸਾਰਕ ਧੰਦੇ ਨੇ ਉਹਨਾਂ ਵਿੱਚ ਫਸਿਆ ਰਹਿਣਾ ਹਾਂ। ਆਪ ਦੇ ਉਪਦੇਸ਼ ਸੁਣਨ ਦੀ ਲਾਲਸਾ ਹੈ ਕਿ ਮੈਨੂੰ ਅਧਿਕਾਰੀ ਸਮਝ ਕੇ ਤੇ ਮੇਰੇ ਤੇ ਕਿਰਪਾ ਨਹੀਂ ਕਰਦੇ ਤੁਸੀਂ। ਹੇ ਪ੍ਰਭੂ, ਮੈਂ ਤੁਹਾਡੀ ਸ਼ਰਨ ਵਿੱਚ ਆਇਆ, ਮੇਰੇ ਬੰਧਨਾਂ ਨੂੰ ਕੱਟ ਦਿਓ। ਇਹ ਸੁਣ ਕੇ ਕਮਲ ਵਰਗੇ ਮੁਖੜੇ ਵਾਲੇ ਸਤਿਗੁਰੂ ਧੰਨ ਸ਼੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਬੋਲੇ ਨੇ, ਕਹਿਣ ਲੱਗੇ, ਰਾਏ ਬੁਲਾਰ ਜੀ, ਸਦਾ ਹੀ ਸਤਿਨਾਮ ਦਾ ਸਿਮਰਨ ਕਰਿਆ ਕਰੋ, ਸਭ ਸੁੱਖਾਂ ਦਾ ਘਰ ਹੈ। ਜਦੋਂ ਤੀਰ ਦੇ ਨਾਲ ਹੁਮਾ ਪੰਛੀ ਦਾ ਖੰਭ ਜੋੜ ਕੇ ਤੀਰ ਨੂੰ ਕਮਾਨ ਵਿੱਚੋਂ ਛੱਡੀਦਾ ਏ ਨਾ, ਇਹ ਤੀਰ ਹੁਮਾ ਦੇਸ਼ ਦੇ ਵਿੱਚ ਪਹੁੰਚ ਜਾਂਦਾ ਏ। ਖੰਭ ਦੀ ਤਾਕਤ ਕਰਕੇ ਤੀਰ ਹੁਮਾ ਦੇਸ਼ ਪਹੁੰਚ ਜਾਂਦਾ ਏ, ਫਿਰ ਉਹ ਖੰਭ ਕਦੀ ਧਰਤੀ ਤੇ ਨਹੀਂ ਆਉਂਦਾ। ਇਸ ਤਰ੍ਹਾਂ ਹੀ ਨਾਮ ਦੀ ਰੀਤੀ ਦੀ ਵਰਣਨ ਕੀ, ਨਾਮ ਦੀ ਰੀਤੀ ਵੀ ਵਰਣਨ ਕੀਤੀ ਹੈ। ਕਹਿਣ ਲੱਗੇ, ਜੇ ਇੱਕ ਚਿੱਤ ਦਿਨ ਰਾਤ ਸਿਮਰਨ ਕਰੀਏ ਨਾ, ਦੇਹ ਦਾ ਛੁਟਕਾਰਾ ਹੋਣ ਤੇ ਨਾਮ ਉਸ ਦਾ ਸੰਗੀ ਹੋਵੇਗਾ। ਨਾਮ ਜਪਣ ਵਾਲੇ ਨੂੰ ਜਿਹੜਾ ਵੀ ਦੇਸ਼ ਸੁਹਾਵਣਾ ਲੱਗੇ, ਉਹ ਕਿਸੇ ਦੇਰ ਤੋਂ ਬਗੈਰ ਬਿਨਾਂ ਉੱਥੇ ਪਹੁੰਚ ਜਾਵੇਗਾ। ਦੁਬਾਰਾ ਫਿਰ ਇਸ ਜੱਗ ਦੇ ਵਿੱਚ ਦੇਹ ਨਹੀਂ ਉਹ ਧਾਰਦਾ। ਜਿਹੜਾ ਸਤਨਾਮ ਦੇ ਨਾਲ ਜਿਸ ਦਾ ਪਿਆਰ ਪੈ ਜਾਂਦਾ ਏ, ਉਪਦੇਸ਼ ਸੁਣ ਕੇ ਰਾਏ ਬੁਲਾਰ ਦੀ ਨਾਮ ਦੇ ਨਾਲ ਲਿਵ ਲੱਗ ਗਈ, ਮਨ ਵਿੱਚ ਸੁੰਦਰ ਪਰਮ ਪ੍ਰੇਮ ਜਾਗ ਪਿਆ ਏ। ਫਿਰ ਦੀਨ ਹੋ ਕੇ ਸੁੰਦਰ ਬਚਨ ਕਹਿੰਦਾ ਏ, ਕਹਿਣ ਲੱਗਾ ਮੇਰੇ ਹਿਰਦੇ ਵਿੱਚ ਦਰਸ਼ਨਾਂ ਦੀ ਬਹੁਤ ਲਾਲਸਾ ਏ, ਤੁਸੀਂ ਹੁਣ ਸੁਲਤਾਨਪੁਰ ਚਲੇ ਜਾਣਾ ਏ, ਮੈਨੂੰ ਵਿਛੋੜੇ ਦਾ ਬਹੁਤ ਕਸ਼ਟ ਹੋਵੇਗਾ, ਤੁਹਾਡੇ ਦਰਸ਼ਨਾਂ ਦੀ ਲਾਲਸਾ ਮਨ ਵਿੱਚ ਲੱਗੀ ਰਵੇਗੀ। ਹਿਰਦੇ ਵਿੱਚ ਸੱਚੀ ਪ੍ਰੀਤ ਵੇਖ ਕੇ ਨਾ ਕਮਲ ਨੈਣ ਧੰਨ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਜੀ ਨੇ ਬਚਨ ਕੀਤੇ ਨੇ। ਕਹਿਣ ਲੱਗੇ, ਹੇ ਦਿਆਲੂ, ਹੇ ਰਾਜੇ, ਕੇਵਲ ਚਿੱਤ ਦੇ ਵਿੱਚ ਯਾਦ ਕਰੋ, ਮੈਂ ਸਦਾ ਤੁਹਾਡੇ ਪਾਸ ਹੀ ਹਾਂ, ਜਦੋਂ ਵੀ ਮੈਨੂੰ ਯਾਦ ਕਰੋਗੇ ਤੁਹਾਡੇ ਕੋਲ ਹੀ ਮੈਂ ਹੋਵਾਂਗਾ। ਇਸ ਤਰ੍ਹਾਂ ਹਿਰਦੇ ਵਿੱਚ ਧੀਰਜ ਦੇ ਕੇ ਗੁਣਾਂ ਦੇ ਖਜ਼ਾਨੇ ਧੰਨ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਰਾਏ ਬੁਲਾਰ ਨੂੰ ਮਿਲ ਕੇ ਆਪਣੇ ਘਰ ਦੇ ਵਿੱਚ ਆ ਗਏ ਨੇ। ਮਾਤਾ ਜੀ ਨੂੰ ਮਿਲ ਕੇ ਬੜਾ ਪ੍ਰੇਮ ਵਧਾਇਆ ਹੈ। ਜਿਵੇਂ ਗਾਂ ਤੋਂ ਬੱਚਾ ਵਿਛੜਦਾ ਹੈ ਨਾ, ਤਾਂ ਗਾਂ ਤਰਲੋ ਮੱਛੀ ਹੁੰਦੀ ਹੈ। ਮਾਤਾ ਜੀ ਅਸੀਸਾਂ ਦਿੰਦੇ ਨੇ, ਮੱਥਾ ਪਲੋਸਦੇ ਨੇ, ਮਨ ਵਿੱਚ ਜਗਤ ਦੇ ਮਾਲਕ ਦੀ ਆਰਾਧਨਾ ਕਰਦੇ ਨੇ, ਪ੍ਰਭੂ ਮੇਰੇ ਪੁੱਤਰ ਦੀ ਹਰ ਸਮੇਂ ਰੱਖਿਆ ਕਰਨੀ। ਹੇ ਦੀਨ ਦਿਆਲ, ਤੁਸੀਂ ਮਹਾਂਪੁਰਖ ਹੋ, ਤੁਸੀਂ ਰੱਬ ਦੇ ਪਿਆਰੇ ਹੋ। ਮਾਤਾ ਜੀ ਦੇ ਚਰਨਾਂ ਤੋਂ ਸੀਸ ਧਰ ਕੇ, ਮਾਤਾ ਜੀ ਦੇ ਚਰਨਾਂ ਤੇ ਸੀਸ ਧਰਿਆ ਏ, ਆਪਣੇ ਘਰ ਤੋਂ ਗੁਰੂ ਜੀ ਬਾਹਰ ਆ ਗਏ ਨੇ। ਨਗਰ ਦੇ ਸਾਰੇ ਪ੍ਰੇਮੀ ਆ ਕੇ ਮਿਲੇ ਨੇ। ਉਹ ਸਾਰੇ ਸਤਿਗੁਰੂ ਜੀ ਦੇ ਚਰਨਾਂ ਨੂੰ ਛੂਹ ਛੂਹ ਕੇ ਤੁਰੇ ਜਾਂਦੇ ਨੇ, ਸਤਿਗੁਰਾਂ ਨੂੰ ਨਮਸਕਾਰ ਕਰਦੇ ਨੇ। ਸੁਆਮੀ ਸਤਿਗੁਰੂ ਜੀ ਆਪ ਆਪਣੇ ਵਾਹਨ ਤੇ ਚੜ੍ਹ ਬੈਠੇ ਨੇ। ਮਹਿਤਾ ਕਾਲੂ ਜੀ ਉਹਨਾਂ ਨੂੰ ਬਹੁਤ ਸਿੱਖਿਆ ਦੇ ਰਹੇ ਨੇ ਅਤੇ ਧਨ ਖੱਟਣ ਦੀਆਂ, ਧਨ ਕਮਾਉਣ ਦੀਆਂ ਸੁੰਦਰ ਵਿਧੀਆਂ ਜਿਹੜੀਆਂ ਦੱਸ ਰਹੇ ਨੇ। ਹੇ ਪੁੱਤਰ ਸੁਣੋ, ਤੁਸੀਂ ਹੁਣ ਸੰਬੰਧੀ ਬਣ ਗਏ ਹੋ, ਤੁਹਾਡੇ ਪਾਸ ਕਈ ਪ੍ਰਕਾਰ ਦਾ ਕੰਮ ਕਾਜ ਹੈ, ਬਹੁਤ ਧਨ ਇਕੱਠਾ ਕਰੋ ਤੇ ਪਰਿਵਾਰ ਦੇ ਖਰਚਿਆਂ ਬਾਰੇ ਵਿਚਾਰ ਕਰੋ। ਪਹਿਲਾਂ ਵਾਲੀ ਖੁੱਲ੍ਹ ਦਿਲੀ ਹੁਣ ਛੱਡ ਦਿਓ, ਗ੍ਰਸਤੀ ਮਨੁੱਖ ਵਾਲਾ ਰਸਤਾ ਫੜ ਲਵੋ। ਧਨੀ ਮਨੁੱਖ ਸਭ ਵਿੱਚ ਪ੍ਰਧਾਨ ਹੁੰਦਾ ਏ, ਮੂਰਖ ਧਨਵਾਨ ਨੂੰ ਵੀ ਲੋਕ ਚਾਤਰ ਕਹਿੰਦੇ ਨੇ।
ਸਤਿਗੁਰੂ ਧੰਨ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਜੀ ਦੇ ਪਿਤਾ ਜੀ ਸਮਝਾ ਰਹੇ ਨੇ, ਕਹਿਣ ਲੱਗੇ ਜਿਸ ਤਰ੍ਹਾਂ ਜਲ ਤੋਂ ਬਗੈਰ ਸਰੋਵਰ ਸ਼ੋਭਦਾ ਨਹੀਂ, ਇਸੇ ਤਰ੍ਹਾਂ ਹੀ ਧਨ ਤੋਂ ਬਗੈਰ ਮਰਦ ਨਹੀਂ ਸ਼ੋਭਦਾ, ਸ਼ੋਭਾ ਨਹੀਂ ਪਾਉਂਦਾ। ਜਿਵੇਂ ਪਾਣੀ ਵਾਲੇ ਬੱਦਲ ਬਿਨਾਂ ਖੇਤੀ ਨਹੀਂ ਹੁੰਦੀ, ਇਸੇ ਤਰ੍ਹਾਂ ਹੀ ਧਨ ਤੋਂ ਬਗੈਰ ਕੋਈ ਵਣਜ ਵਪਾਰ ਨਹੀਂ ਹੁੰਦਾ। ਇਸ ਤਰ੍ਹਾਂ ਕਈ ਪ੍ਰਕਾਰ ਦੀਆਂ ਜੁਗਤੀਆਂ ਦੱਸ ਰਹੇ ਨੇ ਮਹਿਤਾ ਕਾਲੂ ਜੀ, ਤੇ ਬੜੇ ਪਿਆਰ ਦੇ ਨਾਲ ਸਮਝਾਉਂਦੇ ਨੇ ਆਪਣੇ ਪੁੱਤਰ ਨੂੰ। ਫਿਰ ਗੁਰੂ ਜੀ ਕੁਝ ਬਚਨ ਉਚਾਰਦੇ ਨੇ, ਬਹੁਤ ਚੰਗੀ ਗੱਲ ਹੈ। ਕਹਿਣ ਲੱਗੇ ਪਿਤਾ ਜੀ ਮੈਂ ਇਸ ਤਰ੍ਹਾਂ ਹੀ ਕਰਾਂਗਾ ਜਿਸ ਤਰ੍ਹਾਂ ਤੁਸੀਂ ਕਹਿ ਰਹੇ ਹੋ, ਤੁਹਾਡੀ ਗੱਲ ਮੈਂ ਸਿਰ ਮੱਥੇ ਤੇ ਮੰਨਾਂਗਾ। ਇਹ ਕਹਿ ਕੇ ਫਿਰ ਚਰਨਾਂ ਤੇ ਬੰਦਨਾ ਕੀਤੀ ਹੈ ਤੇ ਦੁੱਖਾਂ ਦੇ ਨਾਸ਼ ਕਰਨ ਵਾਲੇ ਸਤਿਗੁਰੂ ਧੰਨ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਜੀ ਆਪਣੇ ਰਸਤੇ ਤੇ ਪੈ ਗਏ ਨੇ। ਨੌ ਸੁਲੱਖਣੀ ਨੇ ਆਪਣੇ ਸੱਸ ਦੇ ਚਰਨਾਂ ਤੇ ਬੰਦਨਾ ਕੀਤੀ ਹੈ। ਸੱਸ ਕਿਰਪਾ ਕਰਕੇ ਬੜੇ ਪਿਆਰ ਦੇ ਨਾਲ ਮਿਲੀ ਹੈ, ਬੜੇ ਪਿਆਰ ਦੇ ਨਾਲ ਅਸੀਸਾਂ ਦਿੱਤੀਆਂ ਨੇ। ਸਦਾ ਸੁਹਾਗਣ ਰਹੋ, ਵੱਡਾ ਸੁੱਖ ਪ੍ਰਾਪਤ ਕਰੋ। ਮੈਂ ਭਗਵਾਨ ਪੁੱਤਰ ਦੀ ਮਾਤਾ ਹਾਂ, ਪਤੀ ਦੀ ਪ੍ਰੀਤ ਸਦਾ ਤੇਰੇ ਮਨ ਵਿੱਚ ਹਰ ਭਾਂਤ ਵਸਦੀ ਰਵੇ। ਫਿਰ ਡੋਲੇ ਦੇ ਵਿੱਚ ਬੈਠ ਕੇ ਪਤੀ ਦੇ ਨਾਲ ਚਲੀ ਗਈ ਹੈ। ਪਤੀ ਨਾਲੋਂ ਵਿਛੜਨਾ ਜਿਸ ਦੇ ਹਿੱਤ ਵਿੱਚ ਨਹੀਂ ਹੈ। ਹੌਲੀ ਹੌਲੀ ਹੁਣ ਗੁਰਮੁਖੋ ਧੰਨ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਜੀ ਸੁਲਤਾਨਪੁਰ ਪਹੁੰਚ ਗਏ ਨੇ। ਗਰੀਬਾਂ ਨੂੰ ਦਾਨ ਦੇਣ ਵਾਲਾ ਜਿਹੜਾ ਵੱਡਾ ਖਜ਼ਾਨਾ ਏ, ਜੈ ਰਾਮ ਤੇ ਬੇਬੇ ਨਾਨਕੀ ਦੇ ਘਰ ਪਹੁੰਚ ਗਏ ਨੇ। ਦੋਵੇਂ ਹੀ ਗੁਰੂ ਜੀ ਦਾ ਸੁੰਦਰ ਚਿਹਰਾ ਵੇਖ ਕੇ ਬੜੇ ਖੁਸ਼ ਹੋਏ ਨੇ। ਆਦਰ ਕਰਨ ਦੇ ਲਈ ਚਰਨਾਂ ਤੇ ਬੰਦਨਾ ਕੀਤੀ ਹੈ ਤੇ ਪਰ ਦੁੱਖਾਂ ਦਾ ਨਾਸ਼ ਕਰਨ ਵਾਲੇ ਨੇ ਦੋਵੇਂ ਹੱਥ ਫੜ ਲਏ ਨੇ। ਸੁੱਖ ਸ਼ਾਂਤ ਪੁੱਛ ਕੇ ਪਲੰਘ ਤੇ ਬੈਠ ਗਏ ਨੇ। ਬੇਬੇ ਨਾਨਕੀ ਨੂੰ ਪੇਕਿਆਂ ਦੇ ਸੁਨੇਹੇ ਦਿੱਤੇ ਨੇ। ਫਿਰ ਮਾਤਾ ਸੁਲੱਖਣੀ ਵੀ ਘਰ ਦੇ ਅੰਦਰ ਆ ਗਈ ਹੈ। ਉਸ ਨੂੰ ਵੇਖ ਕੇ ਬੇਬੇ ਨਾਨਕੀ ਦੇ ਮੁਖੜੇ ਦਾ ਕਮਲ ਫੁੱਲ ਜਿਹੜਾ ਖਿੜ ਉੱਠਿਆ ਹੈ। ਮਾਤਾ ਸੁਲੱਖਣੀ ਜੀ ਨੇ ਬੰਦਨਾ ਕੀਤੀ। ਬੇਬੇ ਨਾਨਕੀ ਨੇ ਉਸ ਨੂੰ ਆਪਣੇ ਗਲ ਦੇ ਨਾਲ ਲਾਇਆ ਹੈ, ਜਿਵੇਂ ਕਿਸੇ ਜਨਮ ਦੇ ਕੰਗਾਲ ਨੇ ਨੌ ਨਿੱਧਾਂ ਪਾ ਲਈਆਂ ਹੋਣ। ਸੁੰਦਰ ਪੀੜ੍ਹਾ ਡਾਹਿਆ ਗਿਆ ਏ, ਉਸ ਉੱਤੇ ਮਾਤਾ ਸੁਲੱਖਣੀ ਜੀ ਨੂੰ ਚੰਗੀ ਤਰ੍ਹਾਂ ਬਿਠਾਇਆ ਏ, ਬੜਾ ਸਤਿਕਾਰ ਕੀਤਾ ਏ। ਫਿਰ ਭਾਈ ਬਾਲੇ ਨੂੰ ਹੱਟੀ ਤੇ ਜਦੋਂ ਇਹ ਖਬਰ ਮਿਲੀ ਹੈ ਨਾ ਕਿ ਧੰਨ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਜੀ ਆ ਗਏ ਨੇ, ਤੇ ਭਾਈ ਬਾਲਾ ਤੁਰੰਤ ਹੀ ਉੱਥੇ ਪਹੁੰਚ ਗਿਆ ਜਿੱਥੇ ਮੁਕਤੀ ਦੇ ਦਾਤੇ ਸਤਿਗੁਰੂ ਧੰਨ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਬੈਠੇ ਹੋਏ ਨੇ।
ਤੇ ਹਿਰਦੇ ਦੇ ਵਿੱਚ ਸਤਿਗੁਰਾਂ ਦੇ ਦਰਸ਼ਨਾਂ ਦੀ ਬੜੀ ਤਾਂਘ ਸੀ। ਤੇ ਕਹਿੰਦਾ ਹੈ, ਜਦ ਮੈਂ ਬੇਦੀ ਪੁੱਤਰ ਨੂੰ ਵੇਖਿਆ ਏ, ਧੰਨ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਜੀ ਦੇ ਭਾਈ ਬਾਲੇ ਨੇ ਦਰਸ਼ਨ ਕੀਤੇ ਨੇ, ਤਾਂ ਚਰਨ ਕਮਲਾਂ ਤੇ ਬੰਦਨਾ ਕੀਤੀ ਹੈ। ਉਹਨਾਂ ਦੇ ਅੱਗੋਂ ਕਿਹਾ ਏ ਕਿ ਸਦਾ ਕਰਤਾਰ ਤੇਰੇ ਮਨ ਵਿੱਚ ਵਸਦਾ ਰਵੇ। ਫਿਰ ਹਾਲ ਚਾਲ ਪੁੱਛ ਕੇ ਬਹੁਤ ਪਿਆਰ ਦਿੱਤਾ ਏ। ਤੇ ਗੁਰਮੁਖੋ ਭਾਈ ਬਾਲਾ ਕਹਿਣ ਲੱਗਾ, ਮੈਂ ਸਦਾ ਹੀ ਠੀਕ ਠਾਕ ਰਹਿਣਾ ਹਾਂ, ਕਿਉਂਕਿ ਆਪ ਜੀ ਨੇ ਇੱਕੇ ਵਾਰ ਹੀ ਮੇਰੇ ਸਾਰੇ ਦੁੱਖਾਂ ਦਾ ਨਾਸ਼ ਹੀ ਕਰ ਦਿੱਤਾ ਹੈ। ਹਿਰਦੇ ਦੇ ਵਿੱਚ ਹਰ ਸਮੇਂ ਤੁਹਾਡਾ ਧਿਆਨ ਹੀ ਵਸਦਾ ਰਹਿੰਦਾ ਹੈ। ਤਿੰਨ ਪ੍ਰਕਾਰ ਦੇ ਜਿਹੜੇ ਸੰਤਾਪ ਨੇ ਉਹ ਮੇਰੇ ਸਰੀਰ ਨੂੰ ਛੂਹ ਨਹੀਂ ਸਕਦੇ। ਤਿੰਨ ਬਿਮਾਰੀਆਂ ਨੇ, ਆਦ ਭਾਵ ਕਿ ਮਨ ਦੇ ਜਾਂ ਆਤਮਿਕ ਰੋਗ, ਵਿਆਧ ਜਿਹੜੇ ਸਰੀਰ ਦੇ ਰੋਗ ਹੁੰਦੇ ਨੇ, ਉਪਾਦ ਜਿਹੜੇ ਭਰਮ ਭੁਲੇਖੇ ਦੇ ਰੋਗ ਹੁੰਦੇ ਨੇ। ਭਾਈ ਬਾਲਾ ਕਹਿੰਦਾ ਇਹ ਤਿੰਨੇ ਰੋਗ ਮੇਰੇ ਤੁਸੀਂ ਮਿਟਾ ਦਿੱਤੇ ਨੇ। ਨਗਰ ਦੇ ਵਿੱਚ ਗੁਰਮੁਖ ਜਿੰਨੇ ਵੀ ਉਹਨਾਂ ਦੇ ਪ੍ਰੇਮੀ ਨੇ ਸਾਰੇ ਦਰਸ਼ਨ ਕਰਨ ਵਾਸਤੇ ਆਉਣ ਲੱਗੇ ਨੇ। ਹੱਥ ਜੋੜ ਕੇ ਮੁਕਤੀ ਦੇ ਦਾਤੇ ਦੇ ਚਰਨਾਂ ਤੇ ਢਹਿ ਪੈਂਦੇ ਨੇ। ਦੁੱਖਾਂ ਦੇ ਨਾਸ਼ ਕਰਨ ਵਾਲੇ ਸਭ ਦਾ ਸਨਮਾਨ ਕਰਦੇ ਨੇ, ਸਤਿਕਾਰ ਕਰਦੇ ਨੇ। ਇਸ ਤਰ੍ਹਾਂ ਸਾਰਾ ਦਿਨ ਜਿਹੜਾ ਹੈ ਨਾ ਗੁਰਮੁਖੋ ਉਹ ਬਤੀਤ ਹੋਇਆ ਹੈ। ਸ਼ਾਮ ਹੋ ਗਈ ਹੈ, ਸਾਰੇ ਆਕਾਸ਼ ਤੇ ਹਨੇਰਾ ਛਾ ਗਿਆ ਹੈ। ਘਰ ਦੇ ਵਿੱਚ ਕਈ ਪ੍ਰਕਾਰ ਦੇ ਭੋਜਨ ਤਿਆਰ ਹੋਏ ਨੇ। ਬੇਬੇ ਨਾਨਕੀ ਨੇ ਨੇੜੇ ਬੈਠ ਕੇ ਸਾਰੇ ਭੋਜਨ ਛਕੇ ਨੇ। ਆਪਣੇ ਭਰਾ ਨੂੰ ਹੱਥੀਂ ਭੋਜਨ ਛਕਾਉਂਦੀ ਹੈ। ਗੁਰਮੁਖੋ ਪਹਿਰ ਰਾਤ ਰਹਿੰਦਿਆਂ ਸਤਿਗੁਰੂ ਨਿੱਤ ਹੀ ਇਸ ਤਰ੍ਹਾਂ ਹੀ ਜਾਗ ਪੈਂਦੇ ਨੇ, ਅੰਮ੍ਰਿਤ ਵੇਲੇ ਦੀ ਸੰਭਾਲ ਕਰਦੇ ਨੇ, ਜਿਨ੍ਹਾਂ ਦੇ ਦਰਸ਼ਨ ਕਰਕੇ ਸੁੱਖ ਦੀ ਪ੍ਰਾਪਤੀ ਹੁੰਦੀ ਹੈ। ਫਿਰ ਉਹਨਾਂ ਚੰਗੀ ਤਰ੍ਹਾਂ ਇਸ਼ਨਾਨ ਕਰਦੇ ਨੇ, ਆਸਣ ਬਣਾ ਕੇ ਪ੍ਰਭੂ ਦੇ ਸਿਮਰਨ ਵਿੱਚ ਧਿਆਨ ਲਾ ਕੇ ਸਤਿਗੁਰੂ ਧੰਨ ਸ਼੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਬੈਠ ਜਾਂਦੇ ਨੇ। ਜਦੋਂ ਹਨੇਰਾ ਹਟ ਜਾਂਦਾ ਏ, ਸਵੇਰ ਹੋ ਜਾਂਦੀ ਏ, ਸੂਰਜ ਚੜ੍ਹ ਜਾਂਦਾ ਏ, ਤੇ ਉੱਠ ਕੇ ਸਤਿਗੁਰੂ ਧੰਨ ਸ਼੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਆਪਣੀ ਹੱਟੀ ਦੇ ਉੱਤੇ ਚਲੇ ਗਏ। ਫਿਰ ਬੈਠ ਕੇ ਮੋਦੀ ਦਾ ਕੰਮ ਕਰਨ ਲੱਗ ਪਏ। ਜਿਵੇਂ ਨਵਾਬ ਲੋਧੀ ਦੇ ਨਾਲ ਲੈਣ ਦੇਣ ਕਰਨਾ ਸੀ, ਇਹ ਕਾਰ ਕਰਦਿਆਂ ਨੂੰ ਵੀ ਬਹੁਤ ਸਮਾਂ ਬੀਤ ਗਿਆ। ਆਪਣੀ ਪੁੱਤਰੀ ਸੁਲੱਖਣੀ ਨੂੰ ਲੈਣ ਵਾਸਤੇ ਉਹਦੇ ਪਿਤਾ ਜੀ ਮੂਲ ਚੰਦ ਵੀ ਉੱਧਰੋਂ ਆ ਗਏ ਨੇ। 2 ਦਿਨ ਸੁਲਤਾਨਪੁਰ ਨਗਰ ਵਿੱਚ ਰਹਿ ਕੇ ਫਿਰ ਮੂਲ ਚੰਦ ਆਪਣੀ ਪੁੱਤਰੀ ਨੂੰ ਲੈ ਕੇ ਹੌਲੀ ਹੌਲੀ ਚੱਲ ਪਏ ਨੇ। ਆਪਣੇ ਘਰ ਬਹੁਤ ਪਹੁੰਚ ਕੇ ਬਹੁਤ ਖੁਸ਼ ਹੋਇਆ ਹੈ।
ਸਤਿਗੁਰੂ ਜੀ ਜਿਵੇਂ ਪਹਿਲਾਂ ਬੜੀ ਉਦਾਰਤਾ ਦੇ ਨਾਲ, ਬੜੇ ਪ੍ਰੇਮ ਦੇ ਨਾਲ ਗਰੀਬਾਂ ਨੂੰ ਦਾਨ ਕਰਦੇ ਨੇ, ਗਰੀਬਾਂ ਨੂੰ ਦਾਨ ਦਿੰਦੇ ਨੇ, ਉਸੇ ਤਰ੍ਹਾਂ ਹੀ ਹੁਣ ਸੁੱਖਾਂ ਦੇ ਸਾਗਰ ਕਰੀ ਜਾ ਰਹੇ ਨੇ। ਜਿਵੇਂ ਗੰਗਾ ਨਦੀ ਹਮੇਸ਼ਾ ਪੂਰਬ ਵੱਲ ਹੀ ਵਹਿੰਦੀ ਹੈ ਅਤੇ ਕਦੀ ਪੱਛਮ ਵੱਲ ਨਹੀਂ ਨਾ ਜਾਂਦੀ, ਜਿਵੇਂ ਸੂਰਜ ਦਾ ਇਹ ਸੁਹਾਵਣਾ ਧਰਮ ਹੈ ਕਿ ਸਦਾ ਹਨੇਰੇ ਨੂੰ ਭਜਾਉਂਦਾ ਏ, ਇਸੇ ਤਰ੍ਹਾਂ ਹੀ ਲੋਕਾਂ ਦੇ ਦੁੱਖਾਂ ਨੂੰ ਦੂਰ ਕਰਨ ਲਈ ਉਸੇ ਤਰ੍ਹਾਂ ਹੀ ਕਰਦੇ ਨੇ। ਜਿਵੇਂ ਕਿ ਸੇਵਕ ਕਹਿੰਦੇ ਨੇ, ਜਿਵੇਂ ਕਲਪ ਬ੍ਰਿਛ ਦਾ ਇਹ ਸੁਭਾਅ ਹੈ ਕਿ ਉਹ ਮੂੰਹ ਮੰਗੀ ਮੁਰਾਦ ਦਿੰਦਾ ਏ, ਮੰਗਣ ਵਾਲੇ ਨੂੰ ਕਦੀ ਵੀ ਖਾਲੀ ਨਹੀਂ ਗੁਰਮੁਖੋ ਜਾਣ ਦਿੰਦਾ। ਇਸ ਤਰ੍ਹਾਂ ਹੀ ਜਿਵੇਂ ਅਤੇ ਜੋ ਕੁਝ ਵੀ ਲੋਕ ਮੰਗਦੇ ਨੇ, ਚੰਦਰਮਾ ਵਰਗੇ ਮੁਖੜੇ ਧੰਨ ਵਾਲੇ ਧੰਨ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਜੀ ਸਾਰਿਆਂ ਦੀਆਂ ਝੋਲੀਆਂ ਭਰ ਕੇ ਤੋਰਦੇ ਨੇ। ਦੌਲਤ ਖਾਂ ਨੂੰ ਉਹ ਖਰਚਾ ਥੋੜਾ ਦਿੰਦੇ ਨੇ, ਪਰ ਲੋਕਾਂ ਨੂੰ ਉਹ ਬਹੁਤ ਕੁਝ ਜਿਹੜਾ ਵੰਡ ਦਿੰਦੇ, ਬਹੁਤ ਕੁਝ ਦਿੰਦੇ ਨੇ। ਸਾਰਾ ਦਿਨ ਉਹਨਾਂ ਨੂੰ ਹੋਰ ਕੋਈ ਕੰਮ ਨਹੀਂ ਹੈ, ਸਾਰਾ ਦਿਨ ਦਾਨ ਦਿੰਦਿਆਂ ਹੀ ਲੰਘ ਜਾਂਦੀ ਹੈ, ਦਾਨ ਕਰਦਿਆਂ ਹੀ ਲੰਘ ਜਾਂਦਾ ਹੈ। ਉਹਨਾਂ ਦੇ ਮਨ ਦੇ ਵਿੱਚ ਧਾਰ ਕੇ ਆਪ ਆ ਕੇ ਇੱਥੇ ਦੁਕਾਨ ਕੀਤੀ ਸੀ। ਗਰੀਬੀ, ਦਲਿੱਦਰ ਅਤੇ ਨਗਨਤਾ ਸੁਲਤਾਨਪੁਰ ਨਗਰ ਛੱਡ ਕੇ ਚਲੀ ਗਈ ਹੈ। ਕੋਈ ਵੀ ਘਰ ਗਰੀਬ ਨਹੀਂ ਰਹਿ ਗਿਆ, ਕਿਉਂਕਿ ਜਿਹੜਾ ਵੀ ਪਦਾਰਥ ਸਤਿਗੁਰਾਂ ਦੇ ਕੋਲੋਂ ਆ ਕੇ ਮੰਗਦੇ ਨੇ, ਉਹੀ ਸਤਿਗੁਰੂ ਉਹਨਾਂ ਦੀ ਝੋਲੀ ਵਿੱਚ ਪਾ ਦਿੰਦੇ ਨੇ। ਜੇ ਕੋਈ ਮੁੱਲ ਦੇ ਜਾਂਦਾ ਹੈ ਤਾਂ ਠੀਕ ਹੈ, ਜੇ ਨਹੀਂ ਕੋਈ ਦਿੰਦਾ ਤਾਂ ਸਤਿਗੁਰੂ ਵਾਪਸ ਪੁੱਛਦੇ ਨਹੀਂ ਹੈ ਕਿ ਇਹਦਾ ਮੁੱਲ ਦਿਓ। ਉਹਨਾਂ ਦੇ ਮਨ ਧਾਰ ਕੇ ਇੱਥੇ ਦੁਕਾਨ ਕੀਤੀ ਹੈ। ਸਾਰੇ ਹੀ ਬੜੇ ਖੁਸ਼ ਨੇ। ਕਈ ਕਲਾਵਾਨ ਸਿਆਣੇ ਇਹ ਅਨੁਮਾਨ ਲਾਉਂਦੇ ਨੇ ਕਿ ਗੁਰੂ ਜੀ ਦੇ ਪਾਸ ਪਾਰਸ ਹੈ, ਜਿਸ ਦੇ ਨਾਲ ਇਹ ਲੋਹੇ ਨੂੰ ਵੀ ਸੋਨਾ ਬਣਾ ਦਿੰਦੇ ਨੇ। ਕਈ ਕਹਿੰਦੇ ਨੇ ਕਿ ਇਸ ਨੂੰ ਦੇਵਤਿਆਂ ਦਾ ਵਰ ਹੈ। ਕਈ ਕਹਿੰਦੇ ਨੇ ਕਿ ਇਹ ਤੰਤਰ ਮੰਤਰ ਜਾਣਦੇ ਨੇ ਜਿਹੜੇ ਇਹਨਾਂ ਦੀ ਸੇਵਾ ਕਰਦੇ ਨੇ। ਕਈ ਕਹਿੰਦੇ ਨੇ ਕਿ ਇਹ ਪੂਰਾ ਭਗਤ ਹੈ, ਪ੍ਰਭੂ ਆਪ ਹੀ ਖਜ਼ਾਨਾ ਘੱਟ ਨਹੀਂ ਹੋਣ ਦਿੰਦਾ। ਕਈ ਕਹਿੰਦੇ ਨੇ ਕਿ ਇਹਨਾਂ ਪਾਸ ਨਿਧੀਆਂ ਸਿੱਧੀਆਂ ਦਾ ਖਜ਼ਾਨਾ ਏ, ਇਸ ਕਰਕੇ ਇਹ ਗਰੀਬਾਂ ਨੂੰ ਖੁੱਲਾ ਦਾਨ ਦੇਈ ਜਾਂਦੇ ਨੇ। ਜਿਸ ਵੱਲ ਵੀ ਪਿਆਰ ਭਰੀ ਦ੍ਰਿਸ਼ਟੀ ਦੇ ਨਾਲ ਸਤਿਗੁਰੂ ਧੰਨ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਜੀ ਵੇਖਦੇ ਨੇ, ਉਹਦੇ ਹਿਰਦੇ ਦੀ ਸਾਰੀ ਮੂਰਖਤਾ ਜਿਹੜੀ ਗੁਰਮੁਖੋ ਦੂਰ ਹੋ ਜਾਂਦੀ ਹੈ। ਕਈ ਕਹਿੰਦੇ ਨੇ ਇਹ ਆਪ ਪਰਮੇਸ਼ਵਰ ਹੈ, ਜਿਹੜੇ ਅਵਤਾਰ ਧਾਰ ਕੇ ਲੋਕਾਂ ਦੇ ਦੁੱਖਾਂ ਨੂੰ ਦੂਰ ਕਰਨ ਵਾਸਤੇ ਆਏ ਨੇ। ਗੁਰਮੁਖੋ ਜੋ ਸ਼ਰਧਾ ਧਾਰ ਕੇ ਦਰਸ਼ਨ ਕਰਦਾ ਏ ਨਾ, ਉਹਦੇ ਮੋਹ ਤੋਂ ਪੈਦਾ ਹੋਏ ਸਾਰੇ ਸ਼ੰਕੇ ਜਿਹੜੇ ਨੇ, ਉਹ ਡਰ ਜਿਹੜੇ ਨੇ ਦੂਰ ਹੋ ਜਾਂਦੇ ਨੇ। ਜੇ ਕੋਈ ਸ਼ਰਧਾ ਦੇ ਨਾਲ ਸਿੱਖਿਆ ਲੈਣ ਵਾਸਤੇ ਆਉਂਦਾ ਏ, ਉਹ ਵੀ ਉਹਨਾਂ ਦੇ ਬਚਨ ਸੁਣ ਕੇ ਸਾਰੇ ਭਰਮ ਭੁਲੇਖੇ ਜਿਹੜੇ ਛੱਡ ਦਿੰਦਾ ਏ। ਇਸ ਪ੍ਰਕਾਰ ਇੱਕ ਮਹੀਨਾ ਜਿਹੜਾ ਇਹ ਬੀਤ ਗਿਆ ਗੁਰਮੁਖੋ, ਕਿਸੇ ਮੰਗਤੇ ਨੂੰ ਵੀ ਨਿਰਾਸ਼ ਵਾਪਸ ਨਹੀਂ ਸਤਿਗੁਰੂ ਮੋੜਦੇ। ਇੱਕ ਦਿਨ ਬੇਬੇ ਨਾਨਕੀ ਨੇ ਆਪਣੇ ਮਨ ਦੇ ਵਿੱਚ ਵਿਚਾਰ ਕੀਤਾ ਏ ਕਿ ਭਰਜਾਈ ਨੂੰ ਘਰ ਲਿਆਂਦਾ ਜਾਵੇ, ਘਰ ਦਾ ਸਾਰਾ ਕੰਮ ਕਾਜ ਉਹ ਹੁਣ ਸੰਭਾਲੇ, ਉਹਦੇ ਬਗੈਰ ਤਾਂ ਘਰ ਦੀ ਕੋਈ ਰੀਤ ਹੀ ਨਹੀਂ ਹੈ। ਇਸ ਵਿਚਾਰ ਕਰਕੇ ਉਹਨੇ ਆਪਣੇ ਪਤੀ ਦੇ ਪਾਸ ਇਹ ਬਚਨ ਆਖੇ ਨੇ। ਕਹਿਣ ਲੱਗੇ, ਕਿਸੇ ਅਕਲਮੰਦ ਲਾਗੀ ਨੂੰ ਭੇਜ ਕੇ ਤੇ ਭਰਜਾਈ ਨੂੰ ਮੰਗਵਾ ਲਓ, ਬੁਲਾ ਲਵੋ। ਇਹ ਸੁਣ ਕੇ ਭਾਈ ਜੈ ਰਾਮ ਨੇ ਕੁਝ ਮਨੁੱਖ ਬੁਲਾਏ ਨੇ ਤੇ ਚੰਗੀ ਰੀਤੀ ਅਨੁਸਾਰ ਉਹਨਾਂ ਨੂੰ ਮਾਤਾ ਸੁਲੱਖਣੀ ਜੀ ਨੂੰ ਲੈਣ ਵਾਸਤੇ ਭੇਜਿਆ ਏ। ਮੂਲ ਚੰਦ ਦੇ ਘਰ ਪਹੁੰਚ ਕੇ ਉਹਨਾਂ ਉਸ ਨੂੰ ਜੈ ਰਾਮ ਦਾ ਸੰਦੇਸ਼ਾ ਸੁਣਾਇਆ ਏ। ਵਿਚਾਰ ਕਰਕੇ ਫਿਰ ਮੂਲ ਚੰਦ ਦੀ ਸੁਪਤਨੀ ਚੰਦੋ ਉਹ ਭੱਜੀ ਭੱਜੀ ਮਾਤਾ ਸੁਲੱਖਣੀ ਪਾਸ ਗਈ ਹੈ ਤੇ ਆਪਣੀ ਪੁੱਤਰੀ ਦੇ ਮੋਹ ਦੇ ਵਿੱਚ ਵਿਆਕੁਲ ਹੋ ਗਈ ਹੈ। ਵੱਡੇ ਭਾਗਾਂ ਵਾਲੀ ਸੁਲੱਖਣੀ ਨੂੰ ਤਿਆਰ ਕੀਤਾ ਹੈ, ਕਈ ਪ੍ਰਕਾਰ ਦੇ ਪਦਾਰਥ ਅਤੇ ਕੱਪੜੇ ਉਹਨੂੰ ਨਾਲ ਲਿਜਾਣ ਵਾਸਤੇ ਦਿੱਤੇ ਨੇ। ਫਿਰ ਦੇਵੀ ਰੂਪ ਸੁਲੱਖਣੀ ਮਾਤਾ ਜੀ ਡੋਲੇ ਵਿੱਚ ਚੜ੍ਹ ਕੇ ਚਲੇ ਗਏ ਨੇ। ਮਾਤਾ ਸੁਲੱਖਣੀ ਜੀ ਦਾਸਿਆਂ ਨੂੰ ਨਾਲ ਲੈ ਕੇ ਸੁਲਤਾਨਪੁਰ ਪਹੁੰਚ ਗਈ ਹੈ। ਆ ਕੇ ਬੇਬੇ ਨਾਨਕੀ ਦੇ ਚਰਨ ਛੂਹੇ ਨੇ। ਬੇਬੇ ਨਾਨਕੀ ਨੇ ਅਸੀਸ ਦੇ ਕੇ ਬਹੁਤ ਆਦਰ ਕੀਤਾ ਹੈ, ਘਰ ਵਿੱਚ ਸ਼ੁਭ ਅਸਥਾਨ ਤੇ ਬਿਠਾ ਦਿੱਤਾ ਹੈ। ਉਥੇ ਕਈ ਦਿਨ ਬਿਤਾਏ, ਜਿਹੜਾ ਕਿ ਬੇਬੇ ਨਾਨਕੀ ਦਾ ਘਰ ਸੀ। ਫਿਰ ਇੱਕ ਵੱਖਰਾ ਘਰ ਜਿਹੜਾ ਹੈ ਬਣਵਾਇਆ ਗਿਆ ਹੈ, ਜਿਹੜਾ ਕਿ ਸਾਰੀਆਂ ਰੁੱਤਾਂ ਦੇ ਵਿੱਚ ਚੰਗਾ ਰਹਿੰਦਾ ਸੀ। ਭਾਂਡੇ, ਹੋਰ ਸਮਾਨ ਜੋ ਵੀ ਚਾਹੀਦਾ ਸੀ ਸਭ ਕੁਝ ਲਿਆ ਕੇ ਉਸਦੇ ਨਵੇਂ ਘਰ ਦੇ ਵਿੱਚ ਰੱਖ ਦਿੱਤਾ ਏ। ਘਿਓ, ਖੰਡ, ਅੰਨ, ਦਾਣਾ ਜੋ ਵੀ ਚਾਹੀਦਾ ਸੀ, ਸੋਨੇ ਦੇ ਨਗਾਂ ਵਾਲੇ ਜੜੇ ਗਹਿਣੇ ਕਢਵਾਏ ਗਏ ਨੇ, ਉਹ ਸਾਰੇ ਗੁਰਮੁਖੋ ਪਹਿਨਾਏ। ਆਪਣੇ ਭਰਾ ਦੇ ਘਰ ਨੂੰ ਵਸਾ ਕੇ ਬੇਬੇ ਨਾਨਕੀ ਬੜੀ ਖੁਸ਼ ਹੋਈ ਹੈ। ਕਮਲ ਨੈਣ, ਕਮਲ ਵਰਗੇ ਮੁਖੜੇ ਵਾਲੇ ਆਪ ਆਪਣੇ ਘਰ ਨਹੀਂ ਸਨ ਆਉਂਦੇ। ਸਤਿਗੁਰੂ ਧੰਨ ਸ਼੍ਰੀ ਗੁਰੂ ਨਾਨਕ ਦੇਵ ਮਹਾਰਾਜ ਆਪਣੇ ਘਰ ਨਹੀਂ ਸਨ ਜਾਇਆ ਕਰਦੇ। ਘਰ ਆ ਕੇ ਕੁਝ ਧਨ ਵੀ ਨਹੀਂ ਸੀ ਦਿੰਦੇ। ਗਰੀਬਾਂ ਨੂੰ ਦਾਨ ਦੇਣ ਦੇ ਵਿੱਚ ਬੜੇ ਚਤੁਰ ਨੇ ਅਤੇ ਦੁਕਾਨ ਤੇ ਜੱਗ ਲਾਇਆ ਹੋਇਆ ਹੈ। ਦੁਕਾਨ ਤੇ ਬਹੁਤ ਜਾੜੀ ਭੀੜ ਜਿਹੜੀ ਹੈ ਹਰ ਰੋਜ਼ ਹੀ ਰਹਿੰਦੀ ਹੈ ਗੁਰਮੁਖੋ। ਜਗਤ ਦੇ ਮਾਲਕ ਸਭ ਨੂੰ ਬੜੇ ਉੱਦਮ ਦੇ ਨਾਲ ਦਾਨ ਦੇ ਰਹੇ ਨੇ। ਕਈ ਵੇਖ ਕੇ ਗੁਰੂ ਜੀ ਦਾ ਬੜਾ ਜਸ ਕਰਦੇ ਨੇ ਤੇ ਕਈ ਦਿਲ ਦੇ ਵਿੱਚ ਈਰਖਾ ਵੀ ਕਰਦੇ ਨੇ।
ਮਾਤਾ ਸੁਲੱਖਣੀ ਇਸ ਪ੍ਰਕਾਰ ਦੇ ਵਿਹਾਰ ਨੂੰ ਸੁਣ ਕੇ ਨਾ, ਵੇਖ ਕੇ ਬੜਾ ਖਿਝਦੀ ਹੈ ਮਾਤਾ ਸੁਲੱਖਣੀ। ਉਹ ਕਹਿੰਦੀ ਹੈ ਕਿ ਘਰ ਦਾ ਦੁੱਖ ਤਾਂ ਜਾਣਦਾ ਨਹੀਂ ਹੈ, ਪਰ ਬਾਹਰ ਵੱਡੇ ਦਿਆਲੂ ਬਣੇ ਹੋਏ ਨੇ, ਧਨ ਪਾਸ ਰੱਖਦੇ ਨਹੀਂ ਹੈ, ਬਿਨਾਂ ਕਿਸੇ ਕੰਮ ਦੇ ਗਵਾ ਰਹੇ ਨੇ। ਗ੍ਰਸਤੀ ਨੂੰ ਚਲਾਉਣ ਵਾਸਤੇ, ਘਰ ਨੂੰ ਚਲਾਉਣ ਵਾਸਤੇ ਸਦਾ ਪੈਸੇ ਦੀ ਲੋੜ ਹੈ। ਘਰ ਦੇ ਅਨੇਕਾਂ ਪ੍ਰਕਾਰ ਦੇ ਖਰਚੇ ਹੁੰਦੇ ਨੇ, ਜਿਸ ਦੇ ਪਾਸ ਧਨ ਹੁੰਦਾ ਏ ਉਹੀ ਸਾਰੇ ਕਾਰਜ ਪੂਰੇ ਕਰ ਸਕਦਾ ਏ। ਇਹਨਾਂ ਦੇ ਮਨ ਵਿੱਚ ਇਹ ਗੱਲ ਆਉਂਦੀ ਨਹੀਂ, ਜੋ ਕੁਝ ਵੀ ਆਉਂਦਾ ਏ ਲੁਟਾ ਦਿੰਦੇ ਨੇ। ਧਨ ਰੱਖਣ ਦਾ ਦਿਲ ਦੇ ਵਿੱਚ ਕੋਈ ਵਿਚਾਰ ਨਹੀਂ ਹੈ। ਦੂਸਰੀ ਵੀ ਇਸ ਨੂੰ ਮਨਾ ਨਹੀਂ ਕਰਦੇ। ਸਦਾ ਇਸ ਪ੍ਰਕਾਰ ਗਿਣਤੀਆਂ ਗਿਣਦੀ ਰਹਿੰਦੀ ਹੈ ਮਾਤਾ ਸੁਲੱਖਣੀ। ਦਿਲ ਵਿੱਚ ਦਿਨ ਰਾਤ ਦੁਖੀ ਰਹਿੰਦੀ ਹੈ। ਜਦੋਂ ਕਦੇ ਬੇਬੇ ਨਾਨਕੀ ਉਸ ਦੇ ਪਾਸ ਆਉਂਦੀ ਹੈ ਨਾ, ਗੁੱਸੇ ਦੇ ਨਾਲ ਆਪਣਾ ਸਾਰਾ ਦੁੱਖ ਜਿਹੜਾ ਹੈ ਉਹ ਸੁਣਾਉਂਦੀ ਹੈ ਕਿ ਤੁਸੀਂ ਆਪਣੇ ਭਰਾ ਨੂੰ ਸਮਝਾਉਂਦੇ ਨਹੀਂ ਹੋ, ਗ੍ਰਸਤ ਦੇ ਕੰਮ ਦੇ ਵਿੱਚ ਇਸ ਤਰ੍ਹਾਂ ਕਿਵੇਂ ਚੱਲਣਗੇ, ਘਰ ਦੇ ਵਿੱਚ ਆ ਕੇ ਕਦੀ ਆਪਣਾ ਚਿਹਰਾ ਵੀ ਨਹੀਂ ਵਿਖਾਉਂਦੇ, ਸਾਰੇ ਧਨ ਨੂੰ ਲੁਟਾ ਰਹੇ ਨੇ। ਤੇ ਬੇਬੇ ਨਾਨਕੀ ਜਿਹੜੀ ਹੈ ਉਹ ਆਪਣੀ ਭਰਜਾਈ ਦੀਆਂ ਗੱਲਾਂ ਆਪਣੇ ਕੰਨਾਂ ਨਾਲ ਸੁਣੀਆਂ, ਤਾਂ ਉਹਨੂੰ ਆਪਣੀ ਭਰਜਾਈ ਨੂੰ ਬੜੇ ਆਦਰ ਦੇ ਨਾਲ ਹਰ ਢੰਗ ਦੇ ਨਾਲ ਸਮਝਾਇਆ ਹੈ। ਆਪਣੇ ਮਿੱਠੇ ਬਚਨਾਂ ਦੇ ਨਾਲ ਉਹਨਾਂ ਨੂੰ ਸਿੱਖਿਆ ਦਿੱਤੀ ਕਿ ਜਗਤ ਦੀ ਰੀਤ ਉਸਨੇ ਸੱਚੀ ਸਮਝੀ ਹੈ। ਬੇਬੇ ਨਾਨਕੀ ਨੇ ਆਖਿਆ, ਜਿਵੇਂ ਮੈਂ ਕਹਿੰਦੀ ਹੈ ਨਾ ਉਸੇ ਤਰ੍ਹਾਂ ਕੰਮ ਕਰ, ਜਿਸ ਤਰ੍ਹਾਂ ਉਹ ਕਹਿੰਦੇ ਨੇ ਕਰਦੇ ਨੇ ਉਸੇ ਤਰ੍ਹਾਂ ਹੀ ਕਰੋ। ਉਹ ਹਰ ਤਰ੍ਹਾਂ ਦੇ ਨਾਲ ਚਤੁਰ ਤੇ ਸਿਆਣੇ ਨੇ, ਉਹਨੂੰ ਮੈਂ ਕੀ ਸਮਝਾਵਾਂ, ਉਹ ਕੋਈ ਬੱਚਾ ਨਹੀਂ ਹੈ। ਤੁਹਾਡੀ ਜਿਹੜੀ ਸੋਚ ਪਤੀ ਦੇ ਉਲਟ ਹੈ, ਇਸ ਨੂੰ ਤਿਆਗ ਦਿਓ ਤੇ ਹਿਰਦੇ ਵਿੱਚ ਵੀ ਸਦਾ ਹੀ ਉਹਨਾਂ ਦੇ ਖਿਆਲ ਮੁਤਾਬਕ ਰਹੋ। ਜੇ ਕਿਸੇ ਪਦਾਰਥ ਦੀ ਲਾਲਸਾ ਹੋਵੇ ਤਾਂ ਉਹ ਮੈਨੂੰ ਦੱਸੋ, ਮੈਂ ਲਿਆ ਕੇ ਦੇਵਾਂਗੀ, ਮੈਂ ਤੇਰੀ ਲੋੜ ਝਾਟੀ ਪੂਰੀ ਕਰ ਦੇਵਾਂਗੀ। ਇਹ ਸਮਝੋ ਕਿ ਪਤੀ ਅਨੁਸਾਰ ਚੱਲਣ ਦੇ ਵਿੱਚ ਹੀ ਤੇਰਾ ਭਲਾ ਹੈ। ਇਸ ਦੇ ਨਾਲ ਆਪ ਨੂੰ ਸਭ ਪ੍ਰਕਾਰ ਦਾ ਸੁੱਖ ਪ੍ਰਾਪਤ ਹੋਵੇਗਾ। ਜਦੋਂ ਉਸਨੇ ਬੇਬੇ ਨਾਨਕੀ ਦੀ ਮਿੱਠੀ ਬੋਲੀ ਦੇ ਵਿੱਚ ਸੁਣਿਆ ਹੈ ਨਾ, ਸਿੱਖਿਆ ਸੁਣੀ ਹੈ, ਸੁਲੱਖਣੀ ਆਪਣੇ ਆਪ ਚੁੱਪ ਹੋ ਗਈ ਹੈ। ਫਿਰ ਆਪਣੇ ਘਰ ਬੇਬੇ ਨਾਨਕੀ ਫਿਰ ਆਪਣੇ ਘਰ ਗਈ। ਸਦਾ ਗੁਰਮੁਖੋ ਮਾਤਾ ਸੁਲੱਖਣੀ ਜਿਹੜੀ ਹੈ ਚਿੰਤਾਵਾਨ ਹੀ ਰਹਿੰਦੀ, ਚਿੰਤਾ ਦੇ ਵਿੱਚ ਰਹਿੰਦੀ ਹੈ। ਉਹ ਕਦ ਤੱਕ ਸਮਾਂ ਬਿਤਾਉਣ ਦੇ ਲਈ ਚੁੱਪ ਰਵੇ। ਇਸ ਤਰ੍ਹਾਂ ਸਤਿਗੁਰੂ ਧੰਨ ਸ਼੍ਰੀ ਗੁਰੂ ਨਾਨਕ ਦੇਵ ਮਹਾਰਾਜ ਆਪਣੇ ਘਰ ਦੇ ਵਿੱਚ ਨਹੀਂ ਆਉਂਦੇ ਤੇ ਇਸ ਤਰ੍ਹਾਂ ਦੁਨੀਆ ਨੂੰ ਤਾਰ ਰਹੇ ਨੇ, ਦੁਨੀਆ ਦੇ ਵਿੱਚ ਵਿਚਰ ਰਹੇ ਨੇ। ਕਿਸ ਤਰ੍ਹਾਂ ਗੁਰਮੁਖੋ ਸਤਿਗੁਰੂ ਧੰਨ ਸ਼੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਦੇ ਸਹੁਰਾ ਜੀ ਤੇ ਸੱਸ ਆ ਕੇ ਸਤਿਗੁਰਾਂ ਨੂੰ ਬੜੇ ਭੈੜੇ ਬੋਲ ਬੋਲਦੇ ਨੇ, ਆ ਕੇ ਸਮਝਾਉਣ ਦਾ ਯਤਨ ਕਰਦੇ ਨੇ ਕਿ ਇਸ ਤਰ੍ਹਾਂ ਧਨ ਦੀ ਪ੍ਰਾਪਤੀ ਵਾਸਤੇ ਮਹਿਤਾ ਕਾਲੂ ਸਮਝਾਇਆ ਕਰਦੇ ਸੀ, ਕਿਉਂਕਿ ਸਤਿਗੁਰੂ ਧੰਨ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਜੀ ਦੇ ਮਨ ਨੂੰ ਸਤਿਗੁਰਾਂ ਨੂੰ ਇਹ ਸਮਝ ਨਹੀਂ ਸਕੇ ਕਿ ਇਹ ਸੱਚ ਚਿੱਤ ਅਵਤਾਰ ਹੈ। ਇਹ ਤਾਂ ਆਪ ਨਰਾਇਣ ਕਲਾ ਧਾਰ ਜਗ ਮੈਂ ਪਰਵਯੋ, ਇਹ ਤਾਂ ਆਪ ਨਰਾਇਣ ਹੈ, ਕਲਾ ਧਾਰ ਕੇ ਇਸ ਜੱਗ ਦੇ ਵਿੱਚ ਆਇਆ ਹੈ, ਜੱਗ ਦਾ ਉਧਾਰ ਕਰਨ ਵਾਸਤੇ ਆਇਆ ਹੈ। ਮਾਤਾ ਸੁਲੱਖਣੀ ਵੀ ਆਮ ਮਨੁੱਖ ਸਮਝਦੀ ਹੈ, ਕੇਵਲ ਬੇਬੇ ਨਾਨਕੀ ਦੇ ਮਨ ਵਿੱਚ ਧਰਵਾਸ ਹੈ ਕਿ ਮੇਰਾ ਜਿਹੜਾ ਭਰਾ ਏ ਇਹ ਸੱਚ ਚਿੱਤ ਅਵਤਾਰ ਹੈ, ਰੱਬੀ ਅਵਤਾਰ ਹੈ, ਦੁਨੀਆ ਨੂੰ ਤਾਰਨ ਵਾਸਤੇ ਇਹਨੇ ਸਰੀਰ ਧਾਰਨ ਕੀਤਾ ਹੈ। ਇਸ ਤਰ੍ਹਾਂ ਸਤਿਗੁਰੂ ਜੀ ਇਸ ਧਰਤੀ ਦੇ ਉੱਤੇ ਵਿਚਰ ਰਹੇ ਨੇ। ਕਿਸ ਤਰ੍ਹਾਂ ਮੂਲਾ ਤੇ ਚੰਦੋ ਰਾਣੀ ਆ ਕੇ ਸਤਿਗੁਰਾਂ ਨੂੰ ਗੁੱਸੇ ਹੁੰਦੇ ਨੇ, ਕਿਸ ਤਰ੍ਹਾਂ ਆਪਣਾ ਗੁੱਸਾ ਉਤਪੰਨ ਕਰਦੇ ਨੇ, ਕੱਲ੍ਹ ਦੇ ਪ੍ਰਸੰਗ ਦੇ ਅੰਦਰ ਅਸੀਂ ਸਰਵਣ ਕਰਾਂਗੇ ਜੀ। ਸਤਿਗੁਰੂ ਕਿਰਪਾ ਕਰਨ, ਸਾਡੇ ਸੀਸ ਤੇ ਮਿਹਰ ਭਰਿਆ ਹੱਥ ਰੱਖਣ। ਇਸੇ ਤਰ੍ਹਾਂ ਹੀ ਗੁਰਮੁਖੋ ਸਾਨੂੰ ਹਾਜ਼ਰੀਆਂ ਭਰਨ ਦੀਆਂ ਦਾਤਾਂ ਸਤਿਗੁਰੂ ਬਖਸ਼ਿਸ਼ ਕਰਨ। ਰੋਜ਼ਾਨਾ ਹੀ ਬੇਨਤੀ ਕਰੀਦੀ ਹੈ ਕਿ ਭਾਈ ਦਾਤਾਂ ਸਤਿਗੁਰਾਂ ਦੇ ਕੋਲੋਂ ਉਹ ਮੰਗਿਆ ਕਰੀਏ ਜਿਹੜੀਆਂ ਦਾਤਾਂ ਸਦਾ ਹੀ ਸੁੱਖ ਦੇਣ ਵਾਲੀਆਂ ਨੇ। ਉਹ ਦਾਤ ਕਿਹੜੀ ਹੈ? ਦੇਹ ਨਾਮ ਸੰਤੋਖੀਆ ਉਤਰੈ ਮਨ ਕੀ ਭੁੱਖ। ਜਿਹਦੇ ਨਾਲ ਮਨ ਦੀਆਂ ਭੁੱਖਾਂ ਦੂਰ ਹੁੰਦੀਆਂ ਨੇ, ਉਹ ਹੈ ਜੀ ਨਾਮ ਦੀ ਦਾਤ, ਸੇਵਾ ਸਿਮਰਨ ਦੀ ਦਾਤ, ਬੰਦਗੀ ਦੀ ਦਾਤ। ਜੇਕਰ ਐਸੀਆਂ ਦਾਤਾਂ ਅਸੀਂ ਸਤਿਗੁਰਾਂ ਦੇ ਕੋਲੋਂ ਮੰਗਾਂਗੇ ਫਿਰ ਕੀ ਮਿਲੇਗਾ? ਸੁੱਖ ਹੀ ਸੁੱਖ ਹੈ ਦੁਨੀਆ 'ਚ ਸੁੱਖ, ਅੱਗੇ ਦਰਗਾਹ ਦੇ ਵਿੱਚ ਸੁੱਖ, ਜਿਵੇਂ ਸਤਿਗੁਰਾਂ ਦਾ ਫਰਮਾਨ ਹੈ, ਇਹ ਲੋਕ ਸੁਖੀਏ ਪਰਲੋਕ ਸੁਹੇਲੇ, ਨਾਨਕ ਹਰ ਪ੍ਰਭ ਆਪੇ ਮੇਲੇ। ਵਿਚਾਰਾਂ ਕਰਦਿਆਂ ਏਕ ਨਹੀਂ ਅਨੇਕਾਂ ਪ੍ਰਕਾਰ ਦੀਆਂ ਭੁੱਲਾਂ ਹੋ ਜਾਣੀਆਂ ਸੁਭਾਵਿਕ ਨੇ। ਸਤਿਗੁਰੂ ਤੇ ਸਤਿਗੁਰਾਂ ਦੀ ਸੰਗਤ ਬਖਸ਼ਣਯੋਗ ਹੈ, ਬਖਸ਼ ਲੈਣਾ ਜੀ। ਇੱਕ ਵਾਰੀ ਸਾਰੇ ਫਤਿਹ ਦਾ ਜਵਾਬ ਫਤਿਹ ਵਿੱਚ ਦੇਣ ਦੀ ਕਿਰਪਾਲਤਾ ਕਰੋ। ਕੋਈ ਵੀ ਰਸਨਾ ਗੁਰਮੁਖੋ ਵਾਂਝੀ ਨਾ ਰਵੇ। ਸਾਰੇ ਕਰੋ ਮੁਖ ਪਵਿੱਤਰ, ਸਾਰੇ ਆਖੋ ਜੀ waheguru ji ਕਾ ਖਾਲਸਾ, waheguru ji ਕੀ ਫਤਿਹ।